ਹਾਂਜੀ ਮਿੱਤਰੋ, ਅੱਜ ਆਪਾਂ ਫਰੂਟ ਫਲਾਈ ਤੇ ਗੱਲ ਕਰਦੇ ਹਾਂ, ਜਿਹੜੀ ਕਿ ਬਾਗਾਂ ਵਾਲਿਆਂ ਲਈ, ਫਰੂਟ ਵਾਲਿਆਂ ਲਈ ਸਭ ਤੋਂ ਵੱਡੀ ਮੁਸੀਬਤ ਆ ਬਣੀ ਹੋਈ। ਉਹਦਾ ਕੋਈ ਇਲਾਜ ਨਹੀਂ, ਬਹੁਤ ਘੱਟ ਇਲਾਜ ਆ। ਜਿਵੇਂ ਆਹ ਦੇਖੋ, ਇਹ ਤੇ ਡੰਗ ਮਾਰ ਗਈ ਇਹ, ਤੇ ਇਹ ਹਜੇ ਇਦਾਂ ਹੀ ਚੱਲੀ ਜਾਊਗਾ, ਪਰ ਇਹ ਖਰਾਬ ਆ ਪੀਸ, ਇਹਦੇ ਵਿੱਚ ਆਂਡੇ ਦੇ ਜਾਂਦੀ ਹੈ ਇਹ ਤੇ ਪੱਕੀ ਜਾਊ। ਤੇ ਜਿਵੇਂ ਆਹ ਦੇਖੋ, ਆਹ ਜਮੀ ਖਰਾਬ ਹੋਇਆ ਪਿਆ, ਇਹ ਜਮੀ ਖਤਮ ਹੀ ਹੋਇਆ ਪਿਆ। ਦੇਖੋ, ਇਹ ਬਹੁਤ ਵੱਡੀ ਮੁਸੀਬਤ ਆ ਜਿਹੜੇ ਫਰੂਟ ਦਾ ਕੰਮ ਕਰਦੇ ਆ। ਇਹ ਇਹੋ ਜਿਹੀ ਫਰੂਟ ਫਲਾਈ ਦਾ ਇਹੋ ਜਿਹਾ ਅਟੈਕ ਹੁੰਦਾ, ਯਾਨੀ ਕਿ ਫਰੂਟ ਦਾ ਕੰਮ ਛਡਾ ਦਿੰਦੀ ਆ ਇਹ। ਇਹਦੇ ਲਈ ਅਸੀਂ ਸਪਰੇਅ ਦਿੰਦੇ ਹੁੰਦੇ ਆ, ਡੈਲੀਗੇਟ ਜਾਂ ਟਰੇਸਰ, ਮੈਲਾਥੀਨ ਵੀ ਦੇਈ ਜਾਂਦੇ ਆ, ਤੇ ਫਿਰ ਵੀ ਇਹ ਯਾਨੀ ਕਿ ਸਾਈਡਾਂ ਸੂਡਾਂ ਤੇ ਕਿਤੇ ਨਾ ਕਿਤੇ ਅਟੈਕ ਹੋ ਜਾਂਦਾ। ਕ੍ਰੌਪ ਗਾਰਡ ਵੀ ਲਾ ਦਿੰਦੇ ਆ, ਤੇ ਉੱਦਾਂ ਕੋਈ ਬਹੁਤਾ ਉਹਦਾ ਉਹ ਨਹੀਂ, ਸਪਰੇਅ ਹੀ ਇਹਦਾ ਅਸਲੀ ਹੱਲ ਆ। ਤੇ ਆਹ ਦੇਖੋ, ਆਹ ਜਿਵੇਂ ਹੁਣ ਪੀਸ ਆ, ਇਹ ਪੀਸ ਤੇ ਮਾਰ ਗਈ, ਪਰ ਇਹ ਹਾਰਡ ਪਿਆ ਹਜੇ, ਪਰ ਇਹ ਕਵਰ ਚ ਆਉਂਦਾ ਨਹੀਂ ਹੈਗਾ, ਤੋੜਨ ਨੂੰ ਜੀ ਨਹੀਂ ਕਰਦਾ ਹੁਣ ਇਹਦਾ। ਤੇ ਪੱਕ ਜੂਗਾ ਇਹ, ਪਰ ਇਹ ਵਿੱਚੋਂ ਕਦੇ ਵੀ ਖਰਾਬ ਹੋ ਸਕਦਾ। ਤੇ ਇਸ ਲਈ ਇਹ ਜਿਹੜਾ ਫਰੂਟ ਫਲਾਈ ਦਾ ਅਟੈਕ ਹੈ ਨਾ, ਇਹ ਬਹੁਤ ਵੱਡੀ ਮੁਸੀਬਤ ਆ ਤੇ ਬਾਗਾਂ ਵਾਲਿਆਂ ਦਾ ਇਹਨੇ ਕੰਮ ਛਡਾ ਤੇ। ਤੇ ਇਲਾਜ ਤਾਂ ਬਸ ਇਹਦਾ ਸਪਰੇਅ ਹੀ ਆ, ਹੁਣ ਕਿੰਨੇ ਕੁ ਸਪਰੇਅ ਦੇਈ ਜਾਵਾਂਗੇ। ਤੇ ਜ਼ਿਆਦਾਤਰ ਇਹ ਜਿੱਥੇ ਵੱਡੇ ਲੈਵਲ ਦਾ ਕੰਮ ਹੁੰਦਾ, ਜਿਵੇਂ 10-15 ਕਿੱਲੇ ਇਕੱਠੇ ਲੱਗੇ ਹੋਏ ਆ, ਉੱਥੇ ਘੱਟ ਅਟੈਕ ਹੁੰਦਾ, ਯਾਨੀ ਕਿ ਸਾਈਡਾਂ ਸੂਡਾਂ ਜਿਹੀਆਂ ਤੇ ਜ਼ਿਆਦਾ ਹੁੰਦਾ। ਜਿੱਥੇ ਕਿੱਲਾ ਅੱਧਾ ਕਿੱਲਾ, ਉੱਥੇ ਇਹ ਜ਼ਿਆਦਾ ਅਟੈਕ ਕਰ ਜਾਂਦੀ ਹੈ। ਤੇ ਇਸ ਤਰ੍ਹਾਂ ਇਹ ਬਹੁਤ ਵੱਡੀ ਮੁਸੀਬਤ ਆ ਬਾਗਾਂ ਵਾਲਿਆਂ ਲਈ, ਤੇ ਇਹਦਾ ਪ੍ਰੋਪਰ ਹੱਲ ਹਜੇ ਤੱਕ ਕੋਈ ਨਹੀਂ ਨਿਕਲਿਆ। ਹੱਲ ਇਹ ਵੀ ਆ ਵੀ ਕੁਛ ਸਪਰੇਹਾਂ ਕਰ ਕਰ ਆਪਾਂ ਨੇ ਜਿਹੜੀਆਂ ਮਧੂ ਮੱਖੀਆਂ ਨੇ ਨਾ, ਉਹ ਭਜਾਤੀਆਂ। ਜਿੱਥੇ ਉਹ ਹੁੰਦੀਆਂ ਸੀਗੀਆਂ, ਫਰੂਟ ਫਲਾਈ ਘੱਟ ਆਉਂਦੀ ਸੀਗੀ ਤੇ ਉਹ ਅਟਰੈਕਟ ਕਰਦੀਆਂ ਸੀਗੀਆਂ ਉਹਨੂੰ। ਬਾਕੀ ਮਿੱਤਰੋ, ਹੁਣ ਕੁਦਰਤ ਆ, ਇਹਦੇ ਨਾਲ ਕੋਈ ਮੁਕਾਬਲਾ ਨਹੀਂ। ਤੇ ਮਿਲਦੇ ਹਾਂ ਜੀ ਅਗਲੇ ਅਪਡੇਟ ਤੇ। ਧੰਨਵਾਦ ਜੀ।